ਦੇਖੋ ਜੀ, ਸਾਡੇ ਕੋਲ ਫੈਸਲਾ ਆਇਆ ਸੀ ਤੋਂ ਸਾਜਲੀ ਪਿੰਡ ਦਾ ਆ, ਇੱਥੋਂ ਦੀ ਨੂੰਹ ਆ ਹਨਾ ਜੀ।
ਛਾਜਲੇ।
ਕਿੱਡੀ ਸਾਜਲੇ ਦਾ ਕਿੱਡੀ ਕਰਤੂਤ ਮਾੜੀ ਅੱਜ ਕੱਲ ਦੇ ਸਹੁਰਿਆਂ ਦੀ। ਉਹ ਕੈਮਰਾ ਦੇਖੋ ਵੀ ਨੂੰਹ ਦੇ ਬੈੱਡਰੂਮ ਦੇ ਉੱਤੇ ਕੈਮਰਾ ਲੱਗਾ ਹੋਇਆ, ਸੱਸ ਦੀ ਵੇਖ ਕਿੱਡੀ ਕਰਤੂਤ ਮਾੜੀ ਆ ਹੈ, ਨਨਾਣ ਦੀ ਵੀ, ਨਨਾਣ ਤੇ ਸੱਸ ਦੀ ਕੁੱਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ।
ਅੱਛਾ ਅੱਛਾ, ਬੈੱਡਰੂਮ ਤੇ ਕੈਮਰਾ।
ਬੈੱਡਰੂਮ ਦੇ ਉੱਤੇ ਕੈਮਰਾ, ਉਹ ਦੇਖੋ ਉੱਪਰ, ਹੁਣ ਕੈਮਰਾ ਬੰਦ ਕਰਤਾ ਵੀ ਆਉਂਦੇ ਆ, ਉਹ ਦੇਖੋ ਕੈਮਰਾ।
ਅੱਛਾ, ਮੂੰਹ ਪਰਾਂ ਕਰਤਾ ਉਹਦਾ ਹੁਣ।
ਮੂੰਹ ਹੁਣ ਪਰਾਂ ਕਰ ਦਿੱਤਾ। ਇਹ ਕੋਈ ਚੰਗੀਆਂ ਕਰਤੂਤਾਂ ਸਹੁਰਿਆਂ ਵਾਸਤੇ? ਜੇ ਤੁਹਾਨੂੰ ਧੀਆਂ ਦਿੱਤੀਆਂ, ਤੁਹਾਡੀਆਂ ਵੀ ਤੇ ਧੀਆਂ ਹੈਗੀਆਂ ਹੀ ਆ, ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹੈ, ਨੱਕ ਡੋਬ ਕੇ ਮਰ ਜਾਓ ਬੇਸ਼ਰਮੋ, ਤਾਂ ਹੀ ਤੇ ਲੋਕੀ ਪੰਜਾਬ ਦੇ ਵਿੱਚ ਧੀਆਂ ਨਹੀਂ ਜੰਮਦੇ ਹੈ। ਕਿ ਕਿਸ ਕਾਰਨ ਨਹੀਂ ਕਰਕੇ ਧੀਆਂ ਜੰਮਣੀਆਂ ਬੰਦ ਕਰੀ ਜਾਂਦੇ? ਕਿਉਂਕਿ ਇਸ ਕਰਤੂਤਾਂ ਦੀਆਂ ਦੀਆਂ ਮਾੜੀਆਂ ਸੱਸਾਂ ਨੂੰ ਦੀਆਂ ਕਰਤੂਤਾਂ ਰਹੀ ਧੀਆਂ ਨਹੀਂ ਜੰਮਦੇ, ਕਿਉਂਕਿ ਤਾਂ ਲਾ ਕਰਕੇ ਮਾਵਾਂ ਦੀਆਂ ਡਰਦੀਆਂ ਵੀ ਸਾਡੀਆਂ ਧੀਆਂ ਨਾਲ ਜੇ ਇਹਦੇ ਨਾਲ ਧੱਕਾ ਹੋਣ ਤਾਂ ਸਾਡੀਆਂ ਨਾਲ ਵੀ ਹੋ ਗਿਆ, ਉਹਨੂੰ ਬਿਹਤਰ ਇਹ ਧੀ ਜੰਮੀ ਹੀ ਨਾ।
ਆਪਦੀ ਵੀ ਘਰੇ ਬਿਠਾ ਰੱਖੀ ਆ ਕਹਿੰਦੇ ਪੰਜ ਸਾਲ ਤੋਂ।
ਆਪਦੀ ਵੀ ਧੀ ਘਰੇ ਬਿਠਾ ਰੱਖੀ, ਕੱਲ ਨੂੰ ਨਾ ਰੱਬ ਕੇ ਚਲਾ ਉਹਦੀ ਘਰ, ਕੱਲ ਨੂੰ ਇਹਦੀ ਧੀ ਨਾ, ਜੇ ਕੋਈ ਤੇਰੀ ਧੀ ਦੇ ਘਰ ਕੈਮਰਾ ਲੱਗੇ ਬੈੱਡਰੂਮ ਦੇ ਉੱਤੇ, ਉਹਦੀ ਕੁੱਟਮਾਰ ਹੋਵੇ, ਉਹਦੀ ਜਿਹਦੀ ਮਾਂ ਆਉਂਦੀ ਆ, ਇਹਦਾ ਭਰਾ ਆਉਂਦਾ, ਉਹਨੂੰ ਬਾਹਰੇ ਬਾਹਰ ਮੋੜ ਦਿੰਦੇ ਆ, ਸੱਦਾ ਦਿੰਦੇ ਆ ਉਹਨੂੰ, ਉਹਦੀ ਕੋਈ ਚੀਜ਼ ਆਉਣੀ ਨਹੀਂ ਦਿੰਦੇ।
ਆਜੋ।
ਜਾਂ ਉੱਥੇ ਦੇ ਕੈਮਰਾ ਬੰਦ ਨਹੀਂ, ਇੱਕ ਨਹੀਂ ਤੁਹਾਡੀ ਕੁੜੀ ਲਾਤਾ ਦੇਖ ਪਰਾਂ। ਨਹੀਂ ਨਹੀਂ ਕਾਹਤੋਂ ਕਰਤਾ ਪਰਾਂ? ਨਹੀਂ, ਇਹ ਕੋਈ ਚੰਗੀ ਗੱਲ ਫਿਰ ਤੂੰ ਮੁੰਡਾ ਵਿਆਹਿਆ ਕਰਤਾ ਆ। ਜੇ ਆਪਾਂ ਨੂੰਹ ਦੇ ਕਮਰੇ 'ਚ ਕੈਮਰਾ ਲਾਉਣਾ ਹੈ, ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਪਹਿਲਾਂ ਦੱਸ ਮੈਨੂੰ, ਚੰਗੀ ਕਰਤੂਤ ਹੈਗੀ ਆ ਇਹ ਕੋਈ ਕਰਤੂਤ? ਨਹੀਂ, ਨੋ ਨੋ ਪਰੇ ਤੁਹਾਡੀਆਂ ਕਹਿੰਦੀਆਂ ਵੀ ਨੋ ਨਾ ਸਿਆਣੀ ਬਿਆਣੀ ਆ, ਉਹਦੇ ਹੱਥ ਚੱਕ ਕੇ ਕਿੱਥੇ ਕੁੜੀ ਆ?
ਨਹੀਂ, ਤੂੰ ਸਿਆਣੀ ਬਿਆਣੀ ਆ, ਤੂੰ ਸ਼ਰਮ ਕਰ ਮਾੜੀ ਮੋਟੀ। ਤੇਰੀ ਤੇਰੀ ਕੁੜੀ ਦੇ ਘਰੇ ਕੋਈ ਲਾਵੇ ਜਾਣੇਗੀ ਤੂੰ?
ਆਹ ਕੁੜੀ ਨੂੰ ਬੁਲਾ।
ਤੂੰ ਉਹਨੂੰ ਕੁੱਟਦੀ ਆ ਕੁੜੀ ਨੂੰ, ਤੂੰ ਕੁੜੀ ਨੂੰ ਕੁੱਟਦੀ ਆ,
ਉਹਦੇ ਚਪੇੜਾ ਮਾਰਦੀ ਆ, ਉਹਦੇ ਚਪੇ ਚਪੇੜਾ ਮਾਰਦੀ ਆ ਬੂਥੇ ਦੇ ਉੱਤੇ।
ਇਹ ਕੀ ਕਰਦੀ ਆ ਤੂੰ?
ਤੂੰ ਕੁੜੀ ਨੂੰ ਕੁੱਟਦੀ ਆ।
ਹੈਂ?
ਲਾਇਆ ਸ਼ੱਕ 'ਚ ਗਿਆ ਸੀ ਜੀ ਇਹ।
ਸ਼ੱਕ ਕਿਵੇਂ?
ਵੀ ਜਦ ਜਿਵੇਂ ਕਿ ਆਪਾਂ ਨੂੰ ਆਪਾਂ ਗੁੰਮ ਹੋਏ ਨੇ ਕਈ ਵਾਰ ਵੀ ਆਪਾਂ ਜਾਂ ਕੋਈ ਹੋਸ਼ ਨਾ ਰਹੀ ਵੀ ਜਿਵੇਂ ਕਿ ਆਪਾਂ ਨੂੰ ਇਹ ਸ਼ੱਕ ਚ ਲਾਇਆ ਤੀ ਵੀ ਜਿਵੇਂ ਕਿ ਇਹ ਕੁਛ ਪਾਉਂਦੀ ਹੋਵੇ ਸਾਨੂੰ ਵੀ ਖਾਣੇ 'ਚ, ਪਰ ਦੇਖਿਆ ਨਹੀਂ ਅਸੀਂ ਨੇ, ਮੈਂ ਨਹੀਂ ਦੇਖਿਆ ਨਾ, ਮੈਂ ਨਹੀਂ ਦੇਖਿਆ।
ਦੇਖਿਆ ਹੈ ਨਹੀਂ। ਇਹ ਸ਼ੱਕ ਕਿਹਨੂੰ ਹੋਈ?
ਸ਼ੱਕ ਹੋ ਜਾਂਦੀ ਪਰਿਵਾਰ 'ਚ ਹੀ, ਜਿਵੇਂ ਮਾਤਾਵਾਂ ਨੇ ਬੁੜੀਆਂ 'ਚ।
ਬੁੜੀਆਂ ਨੂੰ ਹੋ ਗਈ।
ਮੈਨੂੰ ਨਹੀਂ।
ਫਿਰ ਬੈੱਡਰੂਮ 'ਚ ਕੈਮਰਾ ਤਾਂ ਨਹੀਂ ਲਾਉਂਦਾ ਕੋਈ? ਪਾਉਣੇ ਉਹ ਰਸੋਈ 'ਚ ਪਾ ਦੂ ਤੁਹਾਨੂੰ ਕੁਛ ਜੇ ਪਾਉਣਾ ਹੋਇਆ।
ਉਹ ਠੀਕ ਹੈ ਜੀ ਗੱਲ, ਚੱਲ ਆਪਾਂ ਮੰਨਦੇ ਆਪਣੀ ਗਲਤੀ ਹੈ ਆਪਾਂ।
ਅੱਛਾ, ਫਿਰ ਪੰਜਾਹ ਰੁਪਏ ਮਹੀਨਾ ਬੰਨਣ ਦਾ ਕੀ ਕਾਰਨ ਹੋਇਆ ਤੇਰੇ ਘਰ ਵਾਲੀ ਨੂੰ?
ਮੈਂ ਨਹੀਂ ਨਹੀਂ, ਜਿਸ ਤਰ੍ਹਾਂ ਜੀ ਮੈਂ ਉੱਥੇ ਇੱਕ ਕੇਸ ਹੋਏ ਨੇ, ਕੇਸ ਦੇ ਵਿੱਚ ਇਹਨਾਂ ਨੇ ਇਹ ਕਿਹਾ ਹੈਗਾ, ਕਹਿੰਦੇ ਵੀ ਇਹ ਕਰਕੇ ਇਸੇ ਤਰ੍ਹਾਂ ਵੀ ਵੀ ਇਹ ਖਰਚਾ ਨਹੀਂ ਮਿਲਦਾ ਵੀ ਬੰਨਿਆ ਜਾਵੇ ਕਿੰਨਾ, ਇਹ ਕਹਿੰਦੇ ਵੀ ਪੰਦਰਾਂ ਸੌ ਰੁਪਈਆ।
ਪੰਜਾਹ ਰੁਪਏ ਰੋਜ਼ ਦੇ। ਹਾਂ,
ਉਹ ਕਹਿੰਦਾ ਜਿਹੜਾ ਉਹਨਾਂ ਦਾ ਨਾਮ ਹੈ ਮੁੰਡੇ ਦਾ,
ਉਹ ਵੀ ਕਹਿੰਦੇ ਮਿਲ ਨਹੀਂ ਰਿਹਾ ਸਾਲ ਤੋਂ।
ਨਹੀਂ ਰਿਟਾਇਰ ਵਕੀਲ, ਰਿਟਾਇਰ ਵਕੀਲ ਤੇ ਉਹਨੇ ਮੰਨਿਆ ਸੀ।
ਹਾਂ,
ਇਹ ਕਹਿੰਦੇ ਵੀ ਕੁਛ ਮਿਲੇ, ਉਹ ਕਹਿੰਦਾ ਪੁੱਤ ਮੈਨੂੰ ਕਹਿੰਦਾ ਵੀ ਐਂ ਕਰਕੇ ਤੂੰ ਰਿਆ ਮੇਰੇ ਕੋਲ। ਮੈਂ ਕਿਹਾ ਜੀ ਦੱਸੋ। ਕਹਿੰਦਾ ਵੀ ਇਹਦਾ ਕੁਛ ਨਾ ਕੁਛ ਤਾਂ ਇਹਨੂੰ ਖਰਚਾ ਚਾਹੀਦਾ। ਮੈਂ ਕਿਹਾ ਜੀ ਠੀਕ ਹੈ, ਮੇਰੇ ਘਰ ਵਾਲੀ ਆ, ਇਹ ਦੇਵਾਂਗੇ। ਕਹਿੰਦਾ ਵੀ ਤੂੰ ਕਿੰਨਾ ਬੰਨਣਾ ਚਾਹੁੰਦਾ ਹੈ? ਇਹ ਕ- ਮੈਂ ਕਿਹਾ ਜੀ ਪੰਦਰਾਂ ਸੌ ਕਰ ਦਿਓ।
ਤੈਨੂੰ ਹੈਗਾ ਮਨ ਦੇ ਵਿੱਚ ਵੀ ਇਹ ਕੁਝ ਪਾਉਂਦੀ ਹੋਊ ਤੁਹਾਨੂੰ?
ਮੈਨੂੰ ਨਹੀਂ ਪਤਾ।
ਕਿੰਨੇ ਸਾਲ ਹੋ ਗਏ ਤੇਰੇ ਮੈਰਿਜ ਹੋਈ ਨੂੰ, ਵਿਆਹ ਹੋਏ ਨੂੰ?
ਤੇਰਵਾਂ ਚੱਲ ਪਈ ਬਾਰਾਂ।
ਤੈਨੂੰ ਹੈ ਕੋਈ, ਤੈਨੂੰ ਤੇਰਾ ਤੇਰੀ ਘਰ ਵਾਲੀ ਆ, ਤੂੰ ਅੱਜ ਤੱਕ ਹੈ ਵੀ ਤੇਰੇ ਕੋਈ ਪਾਇਆ ਹੋਇਆ, ਤੇਰੀ ਮਾਤਾ ਨੂੰ ਦਿੰਦੇ ਹੋਵੇ ਕੁਝ, ਤੇਰੇ ਮਨ 'ਚ ਹੈਗੀ ਆ ਇਹ ਗੱਲ? ਜੇ ਤਾਂ ਤੇਰੇ ਮਨ 'ਚ ਹੈਗੀ ਆ ਤਾਂ ਉਹਦਾ ਛੱਡ ਮਾਤਾ ਦੀ, ਤੈਨੂੰ ਬੇ ਤੇਰੇ ਹੈਗੇ ਮਨ 'ਚ ਇਹ ਗੱਲ ਵੀ ਤੈਨੂੰ ਪਾਉਂਦੀ ਹੋ ਜਾਂ ਤੁਹਾਡੀ ਤੇਰੀ ਮਾਤਾ ਨੂੰ ਪਾਉਂਦੀ ਹੋ ਕੁਛ?
ਮੇਰੀ ਮਨ 'ਚ ਜੀ
ਹਾਂ, ਹੋ ਗਈ ਹੈਗੀ ਆ ਇਹ ਡਾਊਟ ਹੈਗਾ ਤੇਰੇ ਮਨ 'ਚ ਵੀ ਪਾਉਂਦੀ ਆ ਵੀ ਜੇ ਕੁਝ ਹੈ ਫਿਰ ਕੈਮਰਾ ਤੂੰ ਤੂੰ ਮੁੰਡਾ।
ਨਹੀਂ ਨਹੀਂ।